ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੇਜਰ ਸਿੰਘ ਜੀ ਨਾਲ ਗੱਲਬਾਤ ਕਰਦੇ ਆ। ਸਾਰੇ ਭਾਰਤ ਦਾ ਗੇੜਾ ਲਾ ਚੁੱਕੇ ਆ ਤੇ ਬਾਬਾ ਜੀ, ਹੁਣ ਫਿਰ ਕਿੱਧਰ ਦੀਆਂ ਤਿਆਰੀਆਂ, ਕਿੱਥੇ ਜਾਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਕੋਟਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਤੇ ਬਾਬੇ ਨਾਨਕ ਨੇ ਮੇਥੋਂ ਯਾਤਰਾ ਕਰੀ ਹੈ ਪੂਰੇ ਭਾਰਤ ਦੀ ਲਗਾਤਾਰ 19 ਮਹੀਨੇ ਵਿੱਚ। ਉਹ ਯਾਤਰਾ ਪੂਰੀ ਕਰਕੇ, ਜਿਹਦੇ ਵਿੱਚ ਸਾਈਕਲ 73,000 ਕਿਲੋਮੀਟਰ ਚੱਲਿਆ ਸਾਈਕਲ, ਤੇ ਰਸਤੇ 'ਚ ਪੂਰੇ ਭਾਰਤ ਦੇ ਵਿੱਚ ਲੋਕਾਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ। ਜੋ ਪਿੰਡ ਕੋਟਭਾਈ ਵਾਪਸ ਆਉਣਾ ਤਾਂ ਪਿੰਡ ਕੋਟਭਾਈ ਦੇ ਲੋਕਾਂ ਨੇ ਮੇਰਾ ਬਹੁਤ ਧੰਨਵਾਦ ਕੀਤਾ, ਜੋ ਮੈਂ ਪਿੰਡ ਦਾ ਦੇਣ ਨਹੀਂ ਦੇ ਸਕਦਾ। ਤੇ ਹੁਣ ਜੋ ਅਗਲੀ ਯਾਤਰਾ ਹੈਗੀ, ਉਹ ਸਾਈਕਲ ਤੇ, ਜਿਹੜਾ ਹੀਰੋ ਜੈਟ ਸਾਈਕਲ ਹੈ, ਮੈਂ ਹੀਰੋ ਜੈਟ ਸਾਈਕਲ ਤੇ ਹੀ ਜਾਣਾ ਜਿੱਥੇ ਵੀ ਜਾਣਾ ਹੈਗਾ। ਮੈਨੂੰ ਰੇਂਜਰ ਸਾਈਕਲ ਚਲਾਉਣਾ ਨਹੀਂ ਆਉਂਦਾ, ਪਰ ਮੇਰਾ ਜਿਹੜਾ ਟੂਰ ਹੈ ਹੁਣ ਹੀਰੋ ਜੈਟ ਦਾ ਅਗਲਾ ਟੂਰ ਹੈਗਾ ਲੇਹ ਲਦਾਖ ਦਾ ਹੋਵੇਗਾ, ਜਿੱਥੇ ਬਾਬਾ ਨਾਨਕ ਜੀ ਗਏ ਹੋਏ ਨੇ, ਪੱਥਰ ਸਾਹਿਬ ਗੁਰਦੁਆਰਾ ਸਾਹਿਬ ਹੈਗਾ, ਉੱਥੇ ਜਾਣ ਦਾ ਮੇਰਾ ਮਨ ਬਣਿਆ ਹੋਇਆ ਹੈਗਾ। ਤੇ ਰਸਤਾ ਖੁੱਲ੍ਹਣ ਦੀ ਦੇਰ ਹੈਗੀ ਆ, 3-4 ਮਹੀਨੇ ਰਸਤਾ ਖੁੱਲ੍ਹ ਜਾਣਾ ਹੈ ਤੇ ਉਦੋਂ ਬਾਬਾ ਨਾਨਕ ਜੀ ਦੇ ਦਰ ਤੇ ਮੈਂ ਜਾਣਾ ਚਾਹੁੰਦਾ ਜੀ।
ਜੀ, ਚਲੋ ਬਾਬਾ ਜੀ, ਫਿਰ ਲਦਾਖ ਦੀ ਯਾਤਰਾ ਤੋਂ ਬਾਅਦ ਮਿਲਦੇ ਆ ਫਿਰ।
ਠੀਕ ਹੈ ਜੀ।
ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ,